ਖੁਸ਼ੀਆਂ, ਗਮੀਆਂ, ਚਾਵਾਂ, ਚੋਭਾਂ, ਧੁੱਪਾਂ, ਛਾਵਾਂ ਨਾਲ ਲੋੜਾਂ ਥੋੜਾਂ ਵਿੱਚ ਗਵਾਚੇ ਬੀਤ ਗਿਆ ਇਹ ਸਾਲ। ਕੀ ਖੱਟਿਆ, ਕੀ ਗਵਾਇਆ, ਕੀ ਕੁਝ ਹੱਥ ਨਾ ਆਇਆ। ਅੰਤ ਦਸੰਬਰ ਦੀ ਇਸ ਆਥਣ, ਅੰਤ ਦਸੰਬਰ ਦੀ ਇਹ ਆਥਣ ਸ਼ਾਮ, ਵਿਦਾ ਮੰਗਦੀ ਬੁੱਢੀ ਸਾਥਣ। ਇਸ ਨੂੰ ਹੱਸ ਕੇ ਵਿਦਾ ਆਖੀਏ, ਜਸ਼ਨ ਮਨਾਈਏ, ਆਵਣ ਵਾਲੇ ਦੇ ਰਾਹਾਂ ਤੇ ਅੱਖਾਂ ਲਾਈਏ। ਕੱਲ੍ਹ ਜੋ ਸੂਰਜ ਚੜ੍ਹਨਾ, ਆਪਣਾ ਸੂਰਜ ਹੋਣਾ। ਕੱਲ੍ਹ ਜੋ ਸੂਰਜ ਚੜ੍ਹਨਾ, ਆਪਣਾ ਸੂਰਜ ਹੋਣਾ। ਹਾਣੀ ਬਣ ਕੇ ਆਪਾਂ ਉਸ ਦੇ ਨਾਲ ਖਲੋਣਾ। ਕੱਲ੍ਹ ਦਾ ਸੂਰਜ ਵੱਡਕਰਮੀ ਸੂਰਜ ਹੋਵੇਗਾ। ਕੱਲ੍ਹ ਦਾ ਸੂਰਜ ਵੱਡਕਰਮੀ ਸੂਰਜ ਹੋਵੇਗਾ। ਸਾਡੇ ਘਰ ਦੇ ਕੋਣੇ ਕੋਣੇ ਉਸ ਚਾਨਣ ਦੇ ਦੀ ਚਿੱਪਰ ਧਰਨੀ। ਸਾਡੇ ਘਰ ਦੇ ਕੋਣੇ ਕੋਣੇ ਉਸ ਚਾਨਣ ਦੀ ਚਿੱਪਰ ਧਰਨੀ। ਰੋਮ ਰੋਮ ਵਿੱਚ ਬਰਕਤ ਭਰਨੀ। ਹਰ ਵਾਰੀ ਐਵੇਂ ਸੋਚੀਦਾ, ਹਰ ਵਾਰੀ ਐਵੇਂ ਲੋਚੀਦਾ। ਫੇਰ ਦਿਨਾਂ ਦਾ ਚੱਕਰ ਪਹਿਲਾਂ ਵਾਂਗੂ ਘੁੰਮੇ, ਨਵੇਂ ਸਾਲ ਦਾ ਚਾਅ ਰੁੱਖੇ ਰਾਹਾਂ ਵਿੱਚ ਗੁੰਮੇ। ਕੋਮਲ ਇੱਛਾ, ਕੋਮਲ ਇੱਛਾ, ਪਰ ਪੈਰਾਂ ਵਿੱਚ ਪੱਥਰ ਭਾਰੇ, ਖੂਹ ਦੀਆਂ ਟਿੰਡਾਂ ਢੋਂਦੇ ਥੱਕੇ ਬਲਦ ਵਿਚਾਰੇ। ਇਹ ਸੋਚਣ ਲੱਗੇ ਤਾਂ ਥੱਕ ਕੇ ਬਹਿ ਜਾਵਾਂਗੇ, ਦੁਨੀਆ ਤੁਰਦੀ ਆਪਾਂ ਪਿੱਛੇ ਰਹਿ ਜਾਵਾਂਗੇ। ਖੰਭ ਸਮੇਂ ਖੰਭ ਸਮੇਂ ਦਾ ਕਿਸ ਯੋਧੇ ਨੇ ਫੜਨਾ, ਨਵਾਂ ਸਾਲ ਨਾ ਸਾਨੂੰ ਪੁੱਛ ਕੇ ਚੜ੍ਹਨਾ। ਇਸ ਲਈ ਮੇਰੇ ਮਿੱਤਰੋ, ਆਓ ਇਸ ਦੇ ਜਸ਼ਨ ਮਨਾਈਏ। ਇਸ ਲਈ ਮੇਰੇ ਮਿੱਤਰੋ, ਆਓ ਇਸ ਦੇ ਜਸ਼ਨ ਮਨਾਈਏ। ਨਿੱਘੀਆਂ ਯਾਦਾਂ ਸੰਗ ਜਾਂਦੇ ਨੂੰ ਵਿਦਾ ਆਖੀਏ, ਆਵਣ ਵਾਲੇ ਨੂੰ ਗਲ ਲਾਈਏ, ਸੂਹੇ ਸ਼ਗਨ ਮਨਾਈਏ। ਨਵੇਂ ਸਾਲ ਦਾ ਸੂਹਾ ਸੂਰਜ, ਨਵੇਂ ਸਾਲ ਦਾ ਸੂਹਾ ਸੂਰਜ, ਤੇਰੇ ਘਰ ਦੇ ਦਰ ਦਰਵਾਜ਼ੇ ਕਰੇ ਸੁਨਹਿਰੇ। ਨਵੇਂ ਸਾਲ ਦਾ ਸੂਹਾ ਸੂਰਜ, ਮੇਰੇ ਘਰ ਦੇ ਦਰ ਦਹਿਲੀਜ਼ਾਂ ਕਰੇ ਸੁਨਹਿਰੇ। ਨਵੇਂ ਸਾਲ ਦਾ ਸੁੱਚਾ ਸੂਰਜ, ਸਭਨਾਂ ਦੇ ਘਰ ਦਰ ਦਹਿਲੀਜ਼ਾਂ ਕਰੇ ਸੁਨਹਿਰੇ। ਛੁੰਨੀਆਂ ਸੁੰਨੀਆਂ ਛੱਤਾਂ ਹੇਠ ਨਾ ਕੈਦ ਰਹਿਣ ਮੁਸਕਾਨਾਂ, ਸੁੰਨੀਆਂ ਛੱਤਾਂ ਹੇਠ ਨਾ ਕੈਦ ਰਹਿਣ ਮੁਸਕਾਨਾਂ। ਖੁਸ਼ਬੂਆਂ ਤੇ ਕਦੇ ਨਾ ਲੱਗਣ ਕੋਝੇ ਪਹਿਰੇ, ਖੁਸ਼ਬੂਆਂ ਤੇ ਕਦੇ ਨਾ ਲੱਗਣ ਕੋਝੇ ਪਹਿਰੇ। ਸ਼ੁਕਰੀਆ।